ਭਾਈ ਸਾਧੂ ਰਿੱਛ ਬਣ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰ ਤੇ, ਭਾਈ ਕੀਰਤੀਆ ਹੱਸ ਹੱਸ ਕੇ ਮਹਾਰਾਜ ਕਹਿਣ ਲੱਗੇ, ਇਹ ਜਾਣਦਾ ਕੌਣ ਹੈ? ਇਹ ਹੈ ਸਾਧੂ ਤੇਰਾ ਪਿਤਾ। ਤੇ ਸਾਰੀ ਸੰਗਤ ਹੈਰਾਨ, ਮਹਾਰਾਜ ਜੀ ਰਿੱਛ ਬਣ ਕੇ ਕਿਉਂ ਫਿਰਦਾ? ਕਹਿੰਦੇ ਇਹਨੇ ਬੀਜ ਬੀਜਿਆ ਸੀ, ਇਹਨੇ ਭਾਈ ਧੰਨਾ ਨੂੰ ਪ੍ਰਸ਼ਾਦ ਦੇਣ ਤੋਂ ਨਫ਼ਰਤ ਕੀਤੀ ਸੀ, ਨਫ਼ਰਤ। ਇਹਨੇ ਸਿੱਖ ਨਾਲ ਨਫ਼ਰਤ ਕੀਤੀ ਸੀ ਵੀ ਤੂੰ ਲਿਬੜਿਆ ਤਿਬੜਿਆ ਕਿੱਦਾਂ ਦਾ ਘੱਟੋ ਮਿੱਟੀ ਹੋਇਆ, ਰਿੱਛ ਵਾਂਗੂ ਮੇਰੇ ਸਾਹਮਣੇ ਆ ਰਿਹਾ। ਇਹਨੇ ਕੌੜਾ ਬੋਲ ਬੋਲਿਆ ਸੀ ਤੇ ਉਹ ਇਹਦੀ ਜ਼ੁਬਾਨ ਦਾ ਕਰਮ ਬੀਜ ਬਣਿਆ, ਜਿਹਦਾ ਫਲ ਇਹਨੂੰ ਅੱਜ ਰਿੱਛ ਬਣ ਕੇ ਭੋਗਣਾ ਪੈ ਰਿਹਾ। ਜਿਹਾ ਬੀਜੈ ਸੋ ਲੁਣੈ। ਤੇ ਸਿੱਖਾਂ ਨੇ ਕਿਹਾ ਸੀ ਭਲਾ ਕਰੋ ਮਹਾਰਾਜ, ਜਿਹੜੀ ਕਿਤੇ ਸੰਗਤ ਕੀਤੀ, ਸੇਵਾ ਕੀਤੀ ਨਾ, ਉਹ ਲੈ ਆਈ ਗੁਰੂ ਦੀ ਸ਼ਰਨ ਚ, ਮੌਕਾ ਬਣ ਗਿਆ। ਤੇ ਸੱਚੇ ਸਾਹਿਬ ਜੀ ਨੇ ਨਜ਼ਰੇ ਅਨਾਇਤ ਕਰਕੇ ਜੀਵਨ ਮੁਕਤ ਕੀਤਾ ਸੀ। ਇਹ ਕਰਮਾਂ ਸੰਦੜਾ ਖੇਤ ਹੈ, ਚੰਗੇ ਬੀਜ ਬੀਜ ਲਈਏ, ਸੇ ਭਾਦੋਏ ਨਰਕ ਨਾ ਪਾਈਐ, ਗੁਰ ਰੱਖਣ ਵਾਲਾ ਹੇਤ। ਗੁਰੂ ਅੰਗ ਸੰਗ ਸਹਾਈ ਹੋਣ, ਇਹ ਬੇਨਤੀ ਸਾਹਿਬ ਦੇ ਚਰਨਾਂ 'ਚ। ਭੁੱਲਾਂ ਬਖਸ਼ ਦੇ ਪਿਆਰ ਵਿੱਚ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।